ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਹਜ਼ਾਰ ਨੌ ਮਾਡਲ ਮਰੂਤੀ ਸੁਜ਼ੂਕੀ ਦੀ Ritz ਕਾਰ। ਹਾਂਜੀ, ਬਹੁਤ ਸੋਹਣੀ ਗੱਡੀ ਹੈ ਜੀ, ਘਰੇਲੂ ਸਾਂਭੀ ਹੋਈ, ਸੈਕੰਡ ਓਨਰ ਹੈ ਜੀ ਤੇ ਟੋਟਲ ਸਤਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਹਾਂਜੀ, ਜਿਹੜੀ ਵੱਡੀ ਗੱਲ ਹੈ ਕਿ ਗੱਡੀ ਪੂਰੀ ਜੈਨੂਨ ਹੈ ਜਿਹੜੀ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦਾ ਇੰਟੀਰੀਅਰ, ਗੱਡੀ ਦਾ ਟਾਇਰ ਟੱਪਾ, ਗੱਡੀ ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ। ਬਾਈ ਹੁਣੀ ਕਹਿੰਦੇ ਨੇ ਸਾਡੀ ਪੂਰੀ ਗਰੰਟੀ ਹੈ ਜੀ। ਸੈਕੰਡ ਓਨਰ ਗੱਡੀ ਹੈ, ਬਲੂ ਕਲਰ ਦੇ ਵਿੱਚ, ਪੰਜਾਬ ਨੰਬਰ ਗੱਡੀ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਜ਼ਰੂਰ ਪਸੰਦ ਆਊਗੀ। ਤੇ ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਤੁਹਾਡੇ ਕੋਲ ਵੀ ਜੇਕਰ ਕੋਈ ਸਾਧਨ ਵਿਕਾਊ ਹੈ ਤਾਂ ਤੁਸੀਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਨੱਬੇ ਚਾਰ ਸਤਾਰਾਂ ਚੌਂਤੀ ਜ਼ੀਰੋ ਇਕਾਹਠ, ਉੱਤੇ ਮੇਰੇ ਨਾਲ ਕੰਟੈਕਟ ਕਰਕੇ ਆਪਦੇ ਕਿਸੇ ਵੀ ਸਾਧਨ ਦੀ ਜਿਹੜੀ ਐਡਵਰਟਾਈਜ਼ਮੈਂਟ ਹੈ ਜਾਂ ਕਿਸੇ ਵੀ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਹੈ, ਉਹ ਬਿਲਕੁਲ ਮੇਰੇ ਤੋਂ ਫ੍ਰੀ ਕਰਵਾ ਸਕਦੇ ਹੋ। ਹਾਂਜੀ, ਇਹ ਸੇਵਾ ਅਸੀਂ ਬਿਲਕੁਲ ਫ੍ਰੀ ਨਿਭਾਉਂਦੇ ਹਾਂ ਜੀ। ਤੇ ਇੱਕ ਸੇਵਾ ਅਸੀਂ ਹੋਰ ਸਟਾਰਟ ਕੀਤੀ ਹੈ ਕਿ ਤੁਹਾਡੇ ਕੋਲ ਕੋਈ ਵੀ ਸਾਧਨ ਹੈ, ਕਾਰ, ਬੱਸ, ਮੋਟਰਸਾਈਕਲ, ਟਰੱਕ, ਠੀਕ ਹੈ, ਤਾਂ ਉਹਦਾ ਜਿਹੜਾ ਅਸੀਂ ਬੀਮਾ ਉਹ ਤੁਹਾਨੂੰ ਬਾਜ਼ਾਰ ਨਾਲੋਂ ਸਸਤਾ ਤੇ ਤੁਹਾਨੂੰ ਘਰ ਬੈਠੇ ਆਲ ਇੰਡੀਆ ਤੁਸੀਂ ਜਿੱਥੇ ਵੀ ਬੈਠੇ ਹੋ, ਚਾਹੇ ਰਸਤੇ 'ਚੋਂ ਚਾਹੇ ਕਿਤੇ ਵੀ ਹੋ, ਤਾਂ ਤੁਹਾਨੂੰ ਬੀਮਾ ਜਿਹੜਾ ਕੱਟ ਕੇ ਅਸੀਂ ਐਟ ਐ ਟਾਈਮ ਪ੍ਰੋਵਾਈਡ ਕਰਵਾਵਾਂਗੇ। ਹਾਂਜੀ, ਜਿੱਥੇ ਵੀ ਤੁਸੀਂ ਹੈਗੇ ਹੋ, ਤੁਸੀਂ ਉੱਥੇ ਬੈਠੇ ਹੀ ਬੀਮਾ ਕਟਵਾ ਸਕਦੇ ਹੋ ਤੇ ਉਹ ਵੀ ਬਾਜ਼ਾਰ ਨਾਲੋਂ ਸਸਤਾ, ਹਾਂਜੀ, ਤੇ ਘੱਟ ਰੇਟ ਤੇ। ਹਾਂਜੀ, ਇਹ ਸੇਵਾ ਅਸੀਂ ਸਟਾਰਟ ਕੀਤੀ ਹੈ। ਸਕਰੀਨ ਤੇ ਵੱਧ ਜਾਣਕਾਰੀ ਲਈ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਤੁਸੀਂ ਉੱਤੇ ਕੰਟੈਕਟ ਕਰਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ Ritz ਦੋ ਹਜ਼ਾਰ ਨੌ ਮਾਡਲ, ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੰਜਾਬ ਨੰਬਰ, ਸੈਕਿੰਡ ਓਨਰ ਗੱਡੀ ਵੇਖਦੇ ਹਾਂ ਜੀ। ਉਮੀਦ ਕਰਦੇ ਹਾਂ ਗੱਡੀ ਤੁਹਾਨੂੰ ਪਸੰਦ ਆਊਗੀ। ਗੱਡੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਓ ਪਹਿਲਾਂ ਗੱਡੀ ਵੇਖਦੇ ਹਾਂ, ਫਿਰ ਆਪਾਂ ਗੱਲ ਕਰਦੇ ਹਾਂ ਗੱਡੀ ਦੇ ਰੇਟ ਦੀ। ਤਾਂ ਰੇਟ ਵੀ ਬਾਈ ਉਹਨਾਂ ਨੇ ਪਤਾ ਜਾਇਜ਼ ਰੱਖਿਆ ਜੀ, ਕੋਈ ਜ਼ਿਆਦਾ ਪੈਸੇ ਨਹੀਂ ਮੰਗੇ। ਆਪਾਂ ਰੇਟ ਵੀ ਦੱਸਾਂਗੇ ਤੇ ਇਹ ਵੀ ਦੱਸਾਂਗੇ ਗੱਡੀ ਖੜੀ ਕਿੱਥੇ ਹੈ। ਆਜੋ ਪਹਿਲਾਂ ਆਪਾਂ ਗੱਡੀ ਵੇਖੀਏ, ਫਿਰ ਬਾਕੀ ਦੀਆਂ ਗੱਲਾਂ ਕਰਦੇ ਹਾਂ। ਹਾਂਜੀ।
ਹਾਂਜੀ, ਇਹ ਸੀ ਰਿਟਜ਼ ਦੋ ਹਜ਼ਾਰ ਨੌਂ ਮਾਡਲ, ਬਹੁਤ ਹੀ ਸੋਹਣੀ ਗੱਡੀ, ਪੰਜਾਬ ਨੰਬਰ, ਸੈਕਿੰਡ ਓਨਰ, ਟਾਇਰ ਟੱਪਾ, ਗੱਡੀ ਦਾ ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਗੱਡੀ ਦਾ ਨਵਾਂ ਪਿਆ ਟਾਇਰ ਟੱਪਾ, ਗੱਡੀ ਦਾ ਇੰਟੀਰੀਅਰ ਵੀ ਨਵਾਂ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਗੱਡੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਜਿਹੜਾ ਮਾਲਕ ਆ, ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਗੱਡੀ ਦੀ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਜਿਹੜੀ ਗੱਡੀ ਆ ਉਹ ਤਾਜਪੁਰ ਖੜੀ ਆ ਜੀ, ਪਿੰਡ ਤਾਜਪੁਰ ਹੁਸ਼ਿਆਰਪੁਰ ਦੇ ਨੇੜੇ ਆ ਜੀ, ਉੱਥੇ ਖੜੀ ਆ। ਤੁਸੀਂ ਬਾਈ ਨਾਲ ਬਾਕੀ ਜਾਣਕਾਰੀ ਕੰਟੈਕਟ ਤੇ ਕਾਲ ਕਰਕੇ ਲੈ ਸਕਦੇ ਹੋ। ਸੋ ਜਿਹੜੀ ਕੀਮਤ ਦੀ ਗੱਲ ਕਰੀਏ ਤਾਂ ਗੱਡੀ ਦੀ ਬਾਈ ਕਹਿੰਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ, ਤੇ ਉਹਨਾਂ ਨੇ ਸਾਨੂੰ ਇੱਕ ਲੱਖ ਚਾਲੀ ਹਜ਼ਾਰ ਕਿਹਾ, ਤੇ ਇਹ ਵੀ ਕਿਹਾ ਕਿ ਜੇ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਕੇ ਅਗਰ ਬਾਈਆਂ ਤੱਕ ਪਹੁੰਚੋਗੇ ਤਾਂ ਤੁਹਾਨੂੰ ਗੱਡੀ ਦੇ ਕੀਮਤ 'ਚੋਂ ਹੋਰ ਵੀ ਰਿਆਇਤ ਕਰ ਦਿੱਤੀ ਜਾਊਗੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਜੇ ਪਸੰਦ ਆਈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।